ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sadi Punjabi Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਅੱਜ ਜੀ ਗੋਭੀ ਤੋਂ ਵੜੀਆਂ ਤਿਆਰ ਕਰਾਂਗੇ। ਹਾਂਜੀ, ਬਿਲਕੁਲ ਜੀ, ਆਪਾਂ ਗੋਭੀ ਗਰਮੀ ਵਿੱਚ ਵੀ ਖਾ ਸਕਾਂਗੇ ਜੇਕਰ ਆਪਾਂ ਇਹਨਾਂ ਤੋਂ ਵੜੀਆਂ ਤਿਆਰ ਕਰਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਵੇਖੋ ਜੀ, ਖੜਕ ਰਹੀਆਂ ਵੜੀਆਂ ਬਿਲਕੁਲ ਸੁੱਕ ਗਈਆਂ। ਆਪਾਂ ਇੱਕ ਬਿਲਕੁਲ ਛੋਟੀ ਕੌਲੀ, ਕੜਛੀ ਕਹਿ ਲਓ ਜਾਂ ਉਹ ਦਾਲ 4 ਤੋਂ 5 ਘੰਟੇ ਭਿਉਂ ਦਿੱਤੀ ਹੈ। ਮੂੰਗੀ ਦੀ ਦਾਲ ਸੀ, ਧੋਤੀ ਹੋਈ ਮੂੰਗੀ ਦੀ। ਤੁਸੀਂ ਛੋਲਿਆਂ ਦੀ ਕੋਈ ਵੀ ਲੈ ਸਕਦੇ ਹੋ। ਇਹ ਜੀ ਗੋਭੀ ਆਪਣੇ ਖੇਤਾਂ 'ਚ ਹੀ ਲੱਗੀ ਸੀ, ਫੁੱਲ ਬੜੇ ਬੜੇ ਹੋ ਗਏ ਸੀ ਤੇ ਆਪਾਂ ਕਿਹਾ ਕਿਉਂ ਨਾ ਇਹਨਾਂ ਦੀਆਂ ਵੜੀਆਂ ਹੀ ਤਿਆਰ ਕਰ ਲਈਏ। ਤੇ ਗੋਭੀ ਹੁਣ ਆਮ ਹੀ ਹੈ, ਬਾਜ਼ਾਰ 'ਚ ਬਹੁਤ ਸਸਤੀ ਵੀ ਹੈ ਤੇ ਤੁਸੀਂ ਵੀ ਇਹ ਵੜੀਆਂ ਤਿਆਰ ਕਰ ਸਕਦੇ ਹੋ। ਆਪਾਂ ਸਿਰਫ ਫੁੱਲ ਹੀ ਲੈਣੇ ਆ, ਜਿਹੜੇ ਡੰਡਲ ਏ ਉਹਨਾਂ ਨੂੰ ਬਾਹਰ ਕੱਢ ਦੇਣਾ ਤੇ ਇਹਨਾਂ ਫੁੱਲਾਂ ਨੂੰ ਆਪਾਂ ਉੱਪਰੋਂ ਆਰਾਮ ਨਾਲ ਲਾਹ ਲੈਣਾ ਹੈ। ਆਪਾਂ ਇੱਕ ਵੱਡਾ ਫੁੱਲ ਲਿਆ ਹੈ, ਉਹਦੇ ਤੋਂ ਆਪਾਂ ਵੜੀਆਂ ਤਿਆਰ ਕਰਾਂਗੇ। ਤੁਸੀਂ ਚਾਹੋ ਜਿੰਨੀਆਂ ਮਰਜ਼ੀ ਕਰ ਸਕਦੇ ਹੋ। ਤੇ ਇਹਨੂੰ ਚੌਪਰ ਦੀ ਮਦਦ ਨਾਲ ਆਪਾਂ ਮੋਟਾ-ਮੋਟਾ ਚੌਪ ਕਰਾਂਗੇ। ਜੇਕਰ ਤੁਹਾਡੇ ਕੋਲ ਚੌਪਰ ਨਹੀਂ ਹੈਗਾ ਤਾਂ ਤੁਸੀਂ ਮਿਕਸੀ ਜਾਰ ਵਿੱਚ ਪਾ ਕੇ ਮੋਟਾ-ਮੋਟਾ ਗ੍ਰਾਈਂਡ ਕਰ ਲਓ, ਪਲਸ ਮੋਡ ਤੇ ਰੱਖ ਕੇ। ਤੇ ਇਹ ਆਪਾਂ ਜਿਹੜੀਆਂ ਚੌਪ ਕੀਤੀ ਹੋਈ ਗੋਭੀ ਹੈ, ਜਿਵੇਂ ਦੀ ਆਪਾਂ ਪਰੌਂਠਿਆਂ ਵਿੱਚ ਪਾਈ ਦੀ ਹੈ, ਬਿਲਕੁਲ ਉਸੇ ਤਰ੍ਹਾਂ ਦੀ। ਤੇ ਇਹ ਆਪਾਂ ਗੋਭੀ ਇਹਦੇ ਵਿੱਚ ਪਾ ਲਾਂਗੇ। ਇਹ ਧਨੀਆ ਜੀ ਹਰਾ ਲਿਆ ਏ ਤੇ ਧਨੀਏ ਨਾਲ ਜਿਹੜਾ ਟੇਸਟ ਆ ਬਹੁਤ ਵੱਧ ਜਾਏਗਾ। ਤੇ ਬਰੀਕ ਬਰੀਕ ਬਿਲਕੁਲ ਕਰਨਾ ਹੈ ਧਨੀਆ। ਤੇ ਜਦੋਂ ਤੁਸੀਂ ਖਾਓਗੇ ਤੁਹਾਨੂੰ ਧਨੀਏ ਦੀ ਜ਼ਰੂਰਤ ਵੀ ਨਹੀਂ ਪੈਣੀ, ਜਦੋਂ ਕੋਈ ਵੀ ਚੀਜ਼ 'ਚ ਵੜੀਆਂ ਪਾਓਗੇ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ। ਧਨੀਆ ਜ਼ਰੂਰ ਪਾਇਓ ਜੀ। ਜੇ ਤੁਹਾਡੇ ਕੋਲ ਮੇਥਰੇ, ਕਸੂਰੀ ਮੇਥੀ ਹੈਗੀ ਹੈ, ਉਹ ਵੀ ਤੁਸੀਂ ਪਾ ਸਕਦੇ ਹੋ। ਤੇ ਇੱਧਰ ਮਸਾਲਿਆਂ ਵਿੱਚ ਆਪਾਂ ਜੀਰਾ, ਧਨੀਆ, ਅਜਵਾਇਨ, ਮੇਥਰੇ, ਕਾਲੀ ਮਿਰਚ, ਇਹ ਹੀ ਚੀਜ਼ਾਂ ਲਈਆਂ। ਤੇ ਇਹਨਾਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰ ਲਾਂਗੇ ਮਸਾਲਿਆਂ ਨੂੰ। ਤੇ ਇਹਦੇ ਵਿੱਚ ਆਪਾਂ ਹਲਦੀ ਤੇ ਨਮਕ ਪਾ ਲਾਂਗੇ ਤੇ ਇਹਨਾਂ ਨੂੰ ਵਿੱਚ ਹੀ ਗ੍ਰਾਈਂਡ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਮਸਾਲੇ ਜਿਹੜੇ ਆਪਣੇ ਪੀਸੇ ਜਾ ਸਕਣ। ਮਸਾਲਿਆਂ ਦੇ ਜੀ ਆਪਦੇ ਗੁਣ ਹੁੰਦੇ ਹਨ, ਇਸ ਨਾਲ ਟੇਸਟ ਵੀ ਵਧੇਗਾ ਗੋਭੀ ਦਾ। ਤੇ ਇਹ ਜਿਹੜੀ ਦਾਲ ਆ, ਇਹ ਵੀ ਆਪਾਂ ਇੱਕ ਚਮਚ ਪਾਣੀ ਪਾ ਕੇ, ਚਮਚ ਇਹਦੇ ਵਿੱਚ ਹੀ ਪਾਣੀ ਜਿੰਨਾ ਕਿ ਪੈ ਗਿਆ, ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ। ਤੇ ਮਸਾਲੇ ਆਪਾਂ ਗੋਭੀ ਵਿੱਚ ਪਾਵਾਂਗੇ ਤੇ ਵਿੱਚ ਹੀ ਜਿਹੜੀ ਆਪਾਂ ਪੀਸੀ ਹੋਈ ਦਾਲ ਆ ਉਹ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅੱਜ ਤੋਂ ਜੀ ਕੋਈ 10-15 ਸਾਲ ਪਹਿਲਾਂ ਲਾ ਲਓ, 20 ਸਾਲ ਲਾ ਲਓ, ਆਮ ਹੀ ਘਰਾਂ ਵਿੱਚ ਵੜੀਆਂ ਬਣਾਈਆਂ ਜਾਂਦੀਆਂ ਸੀ। ਤੇ ਇਹਨਾਂ ਦਿਨਾਂ ਵਿੱਚ ਸ਼ਲਗਮ ਸੁਕਾਏ ਜਾਂਦੇ ਸੀ, ਮੂਲੀਆਂ ਸੁਕਾਈਆਂ ਜਾਂਦੀਆਂ ਸੀ। ਸ਼ਲਗਮ ਤਾਂ ਆਮ ਹੀ ਸੁਕਾਏ ਜਾਂਦੇ ਸੀ, ਕਿਉਂਕਿ ਮੈਂ ਵੀ ਬਚਪਨ 'ਚ ਦੇਖਿਆ ਹਾਰ ਪਰੋਏ ਹੋਏ। ਮੈਂ ਅਜੇ ਵੀ ਜੀ ਸ਼ਲਗਮ ਸੁਕਾਉਣੀ ਆ, ਕਿਉਂਕਿ ਮੈਨੂੰ ਜਿਹੜੀ ਗਰਮੀਆਂ ਵਿੱਚ ਸ਼ਲਗਮ ਦੀ ਸਬਜ਼ੀ ਆਲੂਆਂ ਵਾਲੀ, ਤਰੀ ਵਾਲੀ ਬਹੁਤ ਹੀ ਪਸੰਦ ਹੈ। ਆਪਾਂ ਵੀਡੀਓ ਵੀ ਮੈਂ ਪਾਈਆਂ ਹੋਈਆਂ ਹੁੰਦੀਆਂ ਇੱਕ ਦੋ, ਤੇ ਪੇਠੇ ਦੀਆਂ ਵੜੀਆਂ ਦੀ ਵੀਡੀਓ ਮੈਂ ਪਾਈ ਹੋਈ ਹੈ। ਤੇ ਆਪਾਂ ਪਿਛਲੇ ਸਾਲ ਵੀ ਗੋਭੀ ਦੀਆਂ ਮੈਂ ਤਿਆਰ ਕੀਤੀਆਂ ਸੀ, ਐਤਕੀ ਮੈਂ ਕਿਹਾ ਚਲੋ ਨਾ ਵੀਡੀਓ ਹੀ ਬਣਾ ਲਾਂ। ਤੇ ਵੇਸਣ ਆਪਾਂ ਇੱਕ ਚਮਚ ਲਿਆ ਹੈ ਬਾਈਂਡਿੰਗ ਲਈ।
ਕਿਉਂਕਿ ਉਹ ਥੋੜ੍ਹੀ ਜਿਹੀ ਗੋਭੀ ਆਪਾਂ ਮੋਟੀ ਮੋਟੀ ਰੱਖੀ ਹੈ ਨਾ, ਤੇ ਉਹਦੇ ਬਾਈਂਡਿੰਗ ਲਈ ਜ਼ਰੂਰੀ ਸੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਮਿਕਸ ਕਰਨਾ ਹੈ ਤਾਂ ਕਿ ਜਿਹੜੇ ਮਸਾਲੇ ਆ ਉਹ ਇਕਸਾਰ ਹੋ ਸਕਣ। ਨਾਲੇ ਜੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ, ਮਸਾਲੇ ਨਮਕ ਪਾਇਆ, ਪਾਣੀ ਵੀ ਛੱਡਦੇ ਆ, ਤੇ ਉਹ ਬਾਈਂਡਿੰਗ ਨਹੀਂ ਸੀ ਹੋ ਰਹੀ, ਇਸ ਕਰਕੇ ਆਪਾਂ ਵੇਸਣ ਪਾਇਆ। ਹੁਣ ਇਹਨਾਂ ਨੂੰ ਬਾਈਂਡ ਚੰਗੀ ਤਰ੍ਹਾਂ ਹੋ ਰਹੀ ਹੈ। ਤੇ ਮੈਂ ਥੋੜ੍ਹਾ ਜਿਹਾ ਪਾਣੀ ਲਾਇਆ ਜੀ ਇਹਨੂੰ। ਤੁਸੀਂ ਚਾਹੋ ਸਰ੍ਹੋਂ ਦਾ ਤੇਲ ਲਾ ਸਕਦੇ ਹੋ, ਦੇਸੀ ਘਿਓ ਲਾ ਸਕਦੇ ਹੋ, ਰਿਫਾਈਂਡ ਤੇਲ ਨਾ ਲਾਇਓ, ਕਿਉਂਕਿ ਉਹ ਜਦੋਂ ਸੁੱਕੇਗੀ ਨਾ, ਵੜੀਆਂ ਬਣਾਓਗੇ, ਅਜੀਬ ਜਿਹੀ ਸਮੈਲ ਆਉਂਦੀ ਹੁੰਦੀ ਹੈ। ਤੇ ਮੈਂ ਤੁਹਾਨੂੰ ਇਸ ਕਰਕੇ ਪਾਣੀ ਲਾ ਕੇ ਦਿਖਾਇਆ। ਤੇਲ ਸਰ੍ਹੋਂ ਦਾ ਵੀ ਹੈਗਾ ਹੈ, ਦੇਸੀ ਘਿਓ ਵੀ ਲਾਇਆ ਹੈਗਾ, ਪਰ ਮੈਂ ਕਿਹਾ ਵੀ ਰਿਫਾਈਂਡ ਨਾਲੋਂ ਤਾਂ ਚੰਗਾ ਹੈ। ਤੁਸੀਂ ਮਾੜੀ ਜਿਹੀ ਪਰਾਤ ਜਾਂ ਥਾਲੀ ਗਿੱਲੀ ਕਰ ਲਓ ਤੇ ਆਪਾਂ ਵੜੀਆਂ ਮਨਚਾਹਾ ਆਕਾਰ ਜਿਵੇਂ ਦੀਆਂ ਤੁਸੀਂ ਚਾਹੁੰਦੇ ਹੋ ਉਹ ਤੁਸੀਂ ਬਣਾ ਸਕਦੇ ਹੋ। ਵੱਡੀਆਂ ਬਣਾ ਲਓ, ਛੋਟੀਆਂ ਬਣਾ ਲਓ, ਉਹ ਜੀ ਤੁਹਾਡੀ ਆਪਣੀ ਇੱਛਾ ਹੈ। ਤੇ ਗਰਮੀਆਂ ਵਿੱਚ ਪਹਿਲਾਂ ਜਦੋਂ, ਅੱਜ ਤੋਂ ਜਦੋਂ ਮੈਂ ਛੋਟੀ ਹੁੰਦੀ ਸੀ, ਉਦੋਂ ਆਮ ਹੀ ਵਾਢੀਆਂ ਹੁੰਦੀਆਂ ਸੀ, ਰੋਟੀ ਪਾਣੀ ਲੈ ਕੇ ਜਾਈਦਾ ਸੀ ਤੇ ਉਦੋਂ ਤਰੀ ਵਾਲੀ ਸਬਜ਼ੀ ਯਾਨੀ ਕਿ ਬਣਾਈ ਜਾਂਦੀ ਸੀ। ਜਦੋਂ ਅਪ੍ਰੈਲ ਵਿੱਚ ਵਾਢੀਆਂ ਹੁੰਦੀਆਂ ਸੀ ਤੇ ਤਰੀ ਵਾਲੀ ਸਬਜ਼ੀ ਇੱਕ ਤਾਂ ਪੂਰੀ ਆ ਜਾਂਦੀ ਸੀ, ਕਿਉਂਕਿ ਬੰਦੇ ਬਹੁਤ ਖੇਤਾਂ ਵਿੱਚ ਲੱਗਦੇ ਸੀ, ਘਰ ਦਾ ਵੀ ਪਰਿਵਾਰ ਵੱਡੇ ਹੁੰਦੇ ਸੀ ਤੇ ਉਦੋਂ ਜੀ ਇਕੱਠੇ ਪਰਿਵਾਰ ਹੁੰਦੇ ਸੀ। ਇਹ ਵੀ ਹੁੰਦਾ ਸੀ ਜਿਵੇਂ ਕਿਸੇ ਨੇ ਸ਼ਲਗਮ ਕੱਟ ਤੇ, ਕਿਸੇ ਨੇ ਛਿੱਲ ਲਏ, ਉਹ ਵੀ ਹੁਣ ਤਾਂ ਥੱਲ ਲਏ, ਇਵੇਂ ਕਰ ਲਏ, ਵੀ ਯਾਨੀ ਕਿ ਸਾਂਝੇ ਪਰਿਵਾਰ ਦੇ ਇਹ ਫਾਇਦੇ ਸੀ ਕਿ ਆਪਾਂ ਕੰਮ ਜਿਹੜਾ ਸੀ ਉਹ ਰਲ ਮਿਲ ਕੇ ਹੋ ਜਾਂਦਾ ਸੀ। ਤੇ ਹੁਣ ਥੋੜ੍ਹਾ ਜਿਹਾ ਇਕੱਲੇ ਇਕੱਲੇ ਹੋ ਗਏ ਆ ਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਇਹ ਆਪਾਂ ਵੜੀਆਂ ਛੋਟੀਆਂ ਕਰ ਲਈਆਂ, ਥੋੜ੍ਹੀਆਂ ਜਿਹੀਆਂ ਜ਼ਿਆਦੀਆਂ ਵੱਡੀਆਂ ਹੋ ਗਈਆਂ ਸੀ ਤੇ ਇਹਨਾਂ ਨੂੰ ਮੈਂ ਛੋਟੀਆਂ ਕਰ ਲਿਆ। ਤੇ ਇੱਧਰ ਵੀ ਆਪਾਂ ਬਣਾ ਲਾਂਗੇ। ਤੇ ਵੜੀਆਂ ਜੀ 5 ਦਿਨਾਂ ਵਿੱਚ ਪੂਰੀਆਂ ਸੁੱਕ ਜਾਂਦੀਆਂ, ਕਿਉਂਕਿ 5 ਦਿਨਾਂ ਵਿੱਚ ਹੀ ਸੁੱਕਦੀਆਂ। ਤੇ ਪਹਿਲਾਂ ਮੌਸਮ ਜਿਵੇਂ ਖਰਾਬ ਸੀ, ਹੁਣ ਵਧੀਆ ਧੁੱਪਾਂ ਆਉਂਦੀਆਂ ਤੇ ਇਹਨਾਂ ਨੂੰ ਆਪਾਂ ਧੁੱਪੇ ਪਾ ਦੇਵਾਂਗੇ, ਰੱਖ ਦੇਵਾਂਗੇ। ਜੇਕਰ ਮੱਖੀਆਂ ਹੈ ਤਾਂ ਤੁਸੀਂ ਉੱਪਰ ਕੋਈ ਕੱਪੜਾ ਦੇ ਦਿਓ। ਵੈਸੇ ਮਸਾਲੇ ਹੀ ਆਪਾਂ ਪਾਏ ਇਹਨਾਂ ਤੇ, ਮੱਖੀਆਂ ਛੇਤੀ ਕਿਤੇ ਆਉਂਦੀਆਂ ਨਹੀਂ। ਅਗਲੇ ਦਿਨ ਹੈ ਜੀ ਸੁਕਾਈਆਂ ਤੇ ਇਹਨਾਂ ਨੂੰ ਮੈਂ ਥੱਲ ਰਹੀ ਹਾਂ ਵੀ ਉਲਟਾ ਪਾਸਾ ਕਰਦੇ ਆ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਥੱਲ ਲਾਂਗੇ ਸਾਰੀਆਂ ਹੀ, ਤੇ ਸਾਰੇ ਪਾਸਿਓਂ ਸੁੱਕ ਸਕਣ, ਬੜੀ ਆਸਾਨੀ ਨਾਲ ਥੱਲਿਓਂ ਲਹਿ ਜਾਂਦੀਆਂ, ਕਿਉਂਕਿ ਆਪਾਂ ਥੋੜ੍ਹਾ ਜਿਹਾ ਪਾਣੀ ਲਾਇਆ ਸੀ। ਤੁਸੀਂ ਸਰ੍ਹੋਂ ਦਾ ਤੇਲ ਵੀ ਲਾ ਸਕਦੇ ਹੋ। ਤੇ ਇਹ ਜੀ ਤੀਸਰੇ ਦਿਨ ਆ ਵੜੀਆਂ, ਤੇ ਦੇਖੋ ਇੰਨੀਆਂ ਸੁੱਕ ਗਈਆਂ, ਕਿਉਂਕਿ ਧੁੱਪ ਵੀ ਹੁਣ ਖਾਸੀ ਆ ਰਹੀ ਹੈ ਤੇ ਵਧੀਆ ਵੜੀਆਂ ਜੀ ਸੁੱਕ ਜਾਣਗੀਆਂ ਤੁਹਾਡੀਆਂ ਸਾਰੀਆਂ ਹੀ। ਤੇ ਇਹ ਦੇਖੋ ਜੀ, ਇਹ ਚੌਥੇ ਦਿਨ ਦੀਆਂ ਵੜੀਆਂ ਤੇ ਇਹ ਪੰਜਵੇਂ ਦਿਨ ਦੀਆਂ ਵੜੀਆਂ। ਇਹ ਪੰਜਵੇਂ ਦਿਨ ਆ, 5 ਦਿਨ 'ਚ ਪੂਰੀਆਂ ਸੁੱਕ ਗਈਆਂ ਵੜੀਆਂ। ਖੜਕਾ ਕੇ ਵੀ ਦਿਖਾਵਾਂਗੇ ਤੁਹਾਨੂੰ ਵੀ ਪੂਰੀਆਂ ਵਧੀਆ ਵੜੀਆਂ ਬਣੀਆਂ। ਸਬਜ਼ੀ ਤਾਂ ਇਹਦੀ ਬਹੁਤ ਹੀ ਸਵਾਦ ਬਣਦੀ ਤਰੀ ਵਾਲੀ। ਤੁਸੀਂ ਵੀ ਜ਼ਰੂਰ ਜੀ ਵੜੀਆਂ ਬਣਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।